ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਹੀ ਵੋਟ ਮੰਗ ਰਹੇ ਹਾਂ। ਇੱਕ ਜਿਹੜਾ ਪੋਲੀਟੀਸ਼ੀਅਨ ਦਾ ਕਰੀਅਰ ਹੁੰਦਾ, ਉਹਦੇ ਵਿੱਚ ਉਹ ਕਹਿੰਦੇ ਨੇ ਤੁਸੀਂ ਕੀਤਾ ਕੀ? ਅਸੀਂ ਕਹਿੰਦੇ ਹਾਂ ਅਸੀਂ ਛੱਡਿਆ ਹੀ ਕੁਝ ਨਹੀਂ। ਬਿਨਾਂ ਕਹੇ ਲੋਕਾਂ ਦੇ ਕੰਮ ਕੀਤੇ ਨੇ, ਜਿਹੜਾ ਸਾਡੇ ਨਹੀਂ ਵੀ ਕਿਸੇ ਨੇ ਕਹੇ ਸੀ, ਅਸੀਂ ਉਹ ਵੀ ਕੀਤੇ ਨੇ। ਕੰਮਾਂ ਦੇ ਆਧਾਰ ਤੇ ਸਾਨੂੰ ਵੋਟ ਪੈਣੀ। ਲੋਕਾਂ ਦਾ ਭਰੋਸਾ ਤਾਂ ਇਸ ਤਰ੍ਹਾਂ ਕਿ ਲੋਕ ਸਾਨੂੰ ਪਹਿਲਾਂ ਹੀ ਫੋਨ ਕਰਕੇ ਵਧਾਈਆਂ ਦੇ ਰਹੇ ਨੇ, ਮੈਂ ਤੁਹਾਨੂੰ ਦੱਸ ਰਹੀ ਹਾਂ। ਉਹ ਕਹਿੰਦੇ ਜੀ, ਜਦੋਂ ਜਾਂਦੇ ਆ, ਕਹਿੰਦੇ ਤੁਸੀਂ ਕੀ ਕਰਨ ਆਏ ਹੋ, ਅਸੀਂ ਤਾਂ ਤੁਹਾਡੇ ਕੰਮ ਬੋਲਦੇ ਨੇ, ਤੁਸੀਂ ਇੱਕ ਫੋਨ ਕਾਲ ਤੇ ਸਾਡਾ ਫੋਨ ਚੁੱਕਦੇ ਹੋ। ਕਹਿੰਦੇ ਕਈ ਵਾਰੀ ਤਾਂ ਕਹਿਣ ਦੀ ਵੀ ਲੋੜ ਨਹੀਂ ਪੈਂਦੀ, ਫੋਨ ਤੇ ਹੀ ਕੰਮ ਹੋ ਜਾਂਦੇ ਨੇ। ਉਹ ਆਪਣੇ ਆਪ ਨੂੰ ਲੱਕੀ ਮਹਿਸੂਸ ਕਰਦੇ ਨੇ ਕਿ ਤੁਸੀਂ ਸਾਡਾ ਵਾਰਡ ਹੁਣ ਤੁਹਾਡੇ ਅੰਡਰ ਦੇ ਵਿੱਚ ਆਇਆ।
ਪੰਜਾਬ ਦੇ ਮੌਸਮ ਦੇ ਵਿੱਚ ਬੇਸ਼ੱਕ ਠੰਡਕ ਦੇਖਣ ਨੂੰ ਮਿਲ ਰਹੀ ਹੈ, ਪਰ ਨਗਰ ਨਿਗਮ ਚੋਣਾਂ ਨੂੰ ਲੈ ਕੇ ਚੁਣਾਵੀ ਮਾਹੌਲ ਜਿਹੜਾ ਵਾ ਲਗਾਤਾਰ ਗਰਮਾਂਦਾ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਲੁਧਿਆਣਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਵਾਰਡ ਨੰਬਰ 63 ਤੋਂ Aam ਆਦਮੀ ਪਾਰਟੀ ਦੇ ਉਮੀਦਵਾਰ ਮਨਿੰਦਰਜੀਤ ਕੌਰ ਘੁੰਮਣ ਲਗਾਤਾਰ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ ਤੇ ਆਪਣੇ ਕੀਤੇ ਕੰਮਾਂ ਨੂੰ ਲੈ ਕੇ ਇੱਕ ਵਾਰ ਫਿਰ ਜਨਤਾ ਦੀ ਕਚਹਿਰੀ ਦੇ ਵਿੱਚ ਪਹੁੰਚੇ ਹੋਏ ਨੇ ਤੇ ਇੱਕ ਵਾਰ ਫਿਰ ਜਨਤਾ ਤੋਂ ਵੋਟ ਪਾਉਣ ਦੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਵਾ ਲੋਕਾਂ ਦੇ ਵਿਚਕਾਰ ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ ਜੀ, ਇੱਕ ਵਾਰ ਫਿਰ ਜਨਤਾ ਦੀ ਕਚਹਿਰੀ ਦੇ ਵਿੱਚ ਪਹੁੰਚੇ ਹੋਏ ਹੋ, ਕੀਤੇ ਕੰਮਾਂ ਨੂੰ ਲੈ ਕੇ ਜਨਤਾ ਦੇ ਵਿੱਚ ਜਾ ਰਹੇ ਹੋ ਤੇ ਇੱਕ ਵਾਰ ਵੋਟ ਪਾਉਣ ਦੀ ਅਪੀਲ ਕਰ ਰਹੇ ਹੋ?
ਹਾਂਜੀ, ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਹੀ ਵੋਟ ਮੰਗ ਰਹੇ ਹਾਂ, ਕਿਉਂਕਿ ਇੱਕ ਜਿਹੜਾ ਪੋਲੀਟੀਸ਼ੀਅਨ ਦਾ ਕਰੀਅਰ ਹੁੰਦਾ, ਉਹਦੇ ਵਿੱਚ ਉਹ ਕਹਿੰਦੇ ਨੇ ਤੁਸੀਂ ਕੀਤਾ ਕੀ? ਅਸੀਂ ਕਹਿੰਦੇ ਹਾਂ ਅਸੀਂ ਛੱਡਿਆ ਹੀ ਕੁਝ ਨਹੀਂ। ਅਸੀਂ ਬਿਨਾਂ ਕਹੇ ਲੋਕਾਂ ਦੇ ਕੰਮ ਕੀਤੇ ਨੇ, ਜਿਹੜਾ ਸਾਡੇ ਨਹੀਂ ਵੀ ਕਿਸੇ ਨੇ ਕਹੇ ਸੀ, ਅਸੀਂ ਉਹ ਵੀ ਕੀਤੇ ਨੇ। ਕੰਮਾਂ ਦੇ ਆਧਾਰ ਤੇ ਸਾਨੂੰ ਵੋਟ ਪੈਣੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ 5 ਸਾਲ ਕੰਮ ਕੀਤੇ, 5 ਸਾਲ ਕੰਮ ਕਰਨ ਤੋਂ ਬਾਅਦ ਇੱਕ ਵਾਰ ਫਿਰ ਜਨਤਾ ਦੀ ਕਚਹਿਰੀ ਦੇ ਵਿੱਚੋਂ ਕੀਤੇ ਕੰਮਾਂ ਨੂੰ ਲੈ ਕੇ ਲੋਕਾਂ ਤੋਂ ਜਿਹੜਾ ਵਾ ਉਹਨਾਂ ਦਾ ਭਰੋਸਾ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਹਾਂਜੀ, ਪੂਰਾ ਪੂਰਾ।
ਕਿਸ ਤਰ੍ਹਾਂ ਦੇਖਦੇ ਹੋ, ਡੋਰ ਟੂ ਡੋਰ ਕਰ ਰਹੇ ਹੋ, ਲੋਕਾਂ ਦਾ ਕੀ ਹੁੰਗਾਰਾ ਮਿਲ ਰਿਹਾ ਤੇ ਲੋਕ ਕੀ ਕਹਿ ਰਹੇ ਨੇ ਕਿ ਕਿਹੜੇ ਐਸੇ ਕੰਮ ਨੇ ਜਿਹੜੇ ਉਹ ਆਉਣ ਵਾਲੀ ਟਰਮ ਦੇ ਵਿੱਚ ਤੁਹਾਡੇ ਕੋਲ ਕਰਾਉਣਾ ਚਾਹੁੰਦੇ ਨੇ?
ਲੋਕਾਂ ਦਾ ਭਰੋਸਾ ਤਾਂ ਇਸ ਤਰ੍ਹਾਂ ਕਿ ਲੋਕ ਸਾਨੂੰ ਪਹਿਲਾਂ ਹੀ ਫੋਨ ਕਰਕੇ ਵਧਾਈਆਂ ਦੇ ਰਹੇ ਨੇ, ਮੈਂ ਤੁਹਾਨੂੰ ਦੱਸ ਰਹੀ ਹਾਂ। ਉਹ ਕਹਿੰਦੇ ਜੀ, ਜਦੋਂ ਜਾਂਦੇ ਆ, ਕਹਿੰਦੇ ਤੁਸੀਂ ਕੀ ਕਰਨ ਆਏ ਹੋ, ਅਸੀਂ ਤਾਂ ਤੁਹਾਡੇ ਕੰਮ ਬੋਲਦੇ ਨੇ, ਤੁਸੀਂ ਇੱਕ ਫੋਨ ਕਾਲ ਤੇ ਸਾਡਾ ਫੋਨ ਚੁੱਕਦੇ ਹੋ। ਕਹਿੰਦੇ ਕਈ ਵਾਰੀ ਤਾਂ ਕਹਿਣ ਦੀ ਵੀ ਲੋੜ ਨਹੀਂ ਪੈਂਦੀ, ਫੋਨ ਤੇ ਹੀ ਕੰਮ ਹੋ ਜਾਂਦੇ ਨੇ।
ਤਾਂ ਨਵੀਂ ਵਾਰਡਬੰਦੀ ਦੇ ਵਿੱਚ ਵਾਰਡ ਦੇ ਵਿੱਚ ਕਈ ਇਲਾਕੇ ਜਿਹੜੇ ਨੇ ਕੱਟੇ ਜਾ ਚੁੱਕੇ ਨੇ ਤੇ ਕਈ ਇਲਾਕੇ ਜਿਹੜੇ ਨਵੇਂ ਜੋੜੇ ਨੇ, ਤੇ ਜਿਹੜੇ ਨਵੇਂ ਇਲਾਕੇ ਜੋੜੇ ਨੇ ਉਹਨਾਂ ਦੀਆਂ ਕੀ ਸਮੱਸਿਆਵਾਂ ਵਾ, ਉੱਥੇ ਦੇ ਲੋਕਾਂ ਦਾ ਕੀ ਕਹਿਣਾ ਵਾ?
ਸਾਡੇ ਚੋਂ ਇੱਕ ਜੈਡ ਬਲਾਕ ਤੇ ਹੈਬੋਵਾਲ ਦਾ ਥੋੜਾ ਏਰੀਆ ਤੇ ਡੈਰੀਆਂ ਕੱਟੀਆਂ ਗਈਆਂ ਨੇ ਵਿੱਚੋਂ। ਨਵਾਂ ਏਰੀਆ ਗੋਪਾਲ ਨਗਰ ਤੇ ਸਨੇਤਵਾਲੀ ਦੇ ਸਾਹਮਣੇ ਈ ਬਲਾਕ ਮਿਲਿਆ ਸਾਨੂੰ। ਉਹਨਾਂ ਏਰੀਆ ਦਾ ਇੰਨਾ ਕੁ ਬੁਰਾ ਹਾਲ ਹੈ, ਜਿੱਥੇ ਸਰਕਾਰਾਂ ਦੇ ਵਿੱਚ ਰਹਿੰਦੇ ਹੋਏ ਵਾਲੇ ਕੌਂਸਲਰ 15-15, 20-20 ਸਾਲ ਉਹਨਾਂ ਨੇ ਕੌਂਸਲਰੀ ਕੀਤੀ ਹੈ ਉੱਥੇ, ਪਰ ਛੋਟੇ ਛੋਟੇ ਪਾਰਕ ਵੀ ਉਹਨਾਂ ਨੇ ਡਿਵੈਲਪ ਨਹੀਂ ਕੀਤੇ ਹੈਗੇ। ਬਹੁਤ ਮਾੜਾ ਹਾਲ ਹੈ। ਅਸੀਂ ਕਈ ਏਰੀਆ ਦੇ ਵਿੱਚ ਜਦੋਂ ਵਾਰਡਬੰਦੀ ਦੀ ਦੁਵਿਧਾ ਸੀ, ਅਸੀਂ ਪਹਿਲਾਂ ਹੀ ਉੱਥੇ ਕੰਮ ਸਟਾਰਟ ਕਰਤੇ ਨੇ। ਉਹ ਆਪਣੇ ਆਪ ਨੂੰ ਕਹਿੰਦੇ ਨੇ ਵੀ ਉਹ ਆਪਣੇ ਆਪ ਨੂੰ ਲੱਕੀ ਮਹਿਸੂਸ ਕਰਦੇ ਨੇ ਕਿ ਤੁਸੀਂ ਸਾਡਾ ਵਾਰਡ ਹੁਣ ਤੁਹਾਡੇ ਅੰਡਰ ਦੇ ਵਿੱਚ ਆਇਆ।
ਕੀ ਉਮੀਦਾਂ ਵਾ?
ਉਮੀਦਾਂ ਇਹ ਹੈ ਕਿ ਕੀ ਕਹਿੰਦੇ ਨੇ ਵੀ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਅਸੀਂ ਸ਼ੌਂਕ ਨਾਲ ਕੰਮ ਕਰਦੇ ਹਾਂ, ਸਾਨੂੰ ਕਿਸੇ ਲਾਲਚ ਦੇ ਨਾਲ ਅਸੀਂ ਕੰਮ ਨਹੀਂ ਕਰਦੇ, ਨਾ ਡੰਡੇ ਦੇ ਜ਼ੋਰ ਨਾਲ ਕਰਵਾਉਂਦੇ ਹਾਂ, ਪਿਆਰ ਨਾਲ ਕੰਮ ਹੁੰਦੇ ਨੇ ਤੇ ਸ਼ੌਂਕ ਨਾਲ ਕੰਮ ਕੀਤਾ ਹੋਇਆ ਉਹਦਾ ਸਾਨੂੰ ਉਤਸ਼ਾਹ ਦੇ ਨਾਲ ਸਾਡੀ ਸਾਰੀ ਟੀਮ ਸਿਰਫ ਤੇ ਸਿਰਫ ਸ਼ੌਂਕੀਆ ਤੌਰ ਤੇ ਲੱਗੀ ਹੁੰਦੀ ਹੈ, ਕੋਈ ਕੰਮ ਇਹੋ ਜਿਹਾ ਨਹੀਂ ਕਿ ਜਿਹੜਾ ਛੱਡ ਦਿੰਦੇ ਨੇ।
ਤਾਂ ਉਮੀਦ ਹੈ ਕਿ 21 ਦਸੰਬਰ ਨੂੰ ਪਿਛਲੇ 5 ਸਾਲ ਦੇ ਕੀਤਾਂ ਦਾ ਜਿਹੜਾ ਫਲ ਹੈ, ਲੋਕ ਆਪਣੀ ਵੋਟ ਦੇ ਰੂਪ ਦੇ ਵਿੱਚ ਤੁਹਾਨੂੰ ਦੇਣਗੇ।
ਬਿਲਕੁਲ ਬਿਲਕੁਲ, 101%।
ਜੀ ਬਿਲਕੁਲ, ਐ ਸੀਗੇ Maninder kaur Ghuman, ਵਾਰਡ ਨੰਬਰ 63 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਕਹਿੰਦੇ ਨੇ ਕਿ 5 ਸਾਲ ਕੰਮ ਕਰਵਾਏ ਨੇ ਤੇ ਕੀਤੇ ਕੰਮਾਂ ਨੂੰ ਲੈ ਕੇ ਜਨਤਾ ਦੀ ਕਚਹਿਰੀ ਦੇ ਵਿਚਕਾਰ ਆ ਤੇ 21 ਦਸੰਬਰ ਨੂੰ ਲੋਕ ਕੀਤੇ ਕੰਮਾਂ ਦਾ ਫਲ ਜਿਹੜਾ ਵਾ ਵੋਟ ਦੇ ਰੂਪ ਦੇ ਵਿੱਚ ਉਹਨਾਂ ਨੂੰ ਦੇਣਗੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, Ludhiana.